ਲੋਕ ਸਭਾ ਚੋਣਾਂ ਦੇ ਚਲਦੇ ਸਿਆਸੀ ਪਾਰਾ ਸਿਖਰਾਂ ਤੇ ਹੈ ਅਤੇ ਸਾਰੇ ਹੀ ਸਿਆਸੀ ਦਲ ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਅਣਥੱਕ ਕੋਸ਼ਿਸ਼ ਕਰ ਰਹੇ ਨੇ, ਤਾਂ ਜੋ ਆਪਣੇ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜ ਸਕਣ। ਅਤੇ ਇਸ ਦੇ ਚਲਦੇ ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਵਿਖੇ ਪਹੁੰਚੇ ਅਤੇ ਉੱਥੇ ਉਹਨਾਂ ਦੇ ਵੱਲੋਂ ਰੋਡ ਸ਼ੋਅ ਕੀਤਾ ਗਿਆ। ਇਸ ਮੌਕੇ ਤੇ ਵਰਕਰਾਂ ਦੇ ਵੱਲੋਂ ਸ਼ੈਰੀ ਕਲਸੀ ਨੂੰ ਲੱਡੂਆਂ ਦੇ ਨਾਲ ਤੋਲਿਆ ਗਿਆ। ਸ਼ੈਰੀ ਕਲਸੀ ਦੋ ਨੇ ਕਿਹਾ ਕਿ ਲੋਕਾਂ ਨੇ ਕਾਂਗਰਸ ਨੂੰ ਵੀ ਵੇਖ ਲਿਆ ਹੈ ਤੇ ਭਾਜਪਾ ਨੂੰ ਵੀ ਵੇਖ ਲਿਆ ਹੈ ਅਤੇ ਦੋਹਾਂ ਦੀ ਪਾਰਟੀਆਂ ਤੋਂ ਲੋਕ ਅੱਕੇ ਹੋਏ ਨੇ। ਇਸ ਕਰਕੇ ਇਸ ਵਾਰ ਲੋਕਾਂ ਨੇ ਮੁੜ ਮਨ ਬਣਾ ਲਿਆ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ।
ਅਹ ਬਿਲਕੁਲ ਜੀ, ਅੱਜ ਸ਼ਹਿਰ ਦੇ ਵਿੱਚੋਂ ਲੋਕਾਂ ਦੇ ਰੂਬਰੂ ਹੋ ਰਹੇ ਆ ਔਰ ਮੈਨੂੰ ਮਾਣ ਹੈ, ਇੰਨਾ ਮਾਣ ਸਤਿਕਾਰ ਪਿਆਰ ਜਿਹੜਾ ਇੱਕ ਅੱਖਾਂ ਦੇ ਵਿੱਚ ਇੱਕ ਆਸ ਹੈ ਕਿ ਅੱਗੇ ਦਸ ਸਾਲ ਤੇ ਸੰਨੀ ਦਿਓਲ ਵੇਖ ਲਿਆ, ਦਸ ਸਾਲ ਬੀਜੇਪੀ ਸਰਕਾਰ ਰਹੀ, ਪੰਜ ਸਾਲ ਸੰਨੀ ਦਿਓਲ ਵੇਖ ਲਿਆ, ਕਾਂਗਰਸ ਵੇਖ ਲਈ। ਸੋ ਹੁਣ ਇੱਕ ਮੌਕਾ ਜਿਹੜਾ ਆਮ ਘਰਾਂ ਦੇ ਜਵਾਕਾਂ ਨੂੰ ਦੇ ਕੇ ਵੇਖੀਏ ਸ਼ਾਇਦ ਵਧੀਆ ਕਰਦਾ। ਲੋਕਾਂ ਦਾ ਇੱਕ ਆਸ ਹੈ ਸਾਡੇ ਤੇ ਔਰ ਇਸ ਆਸ ਨੂੰ ਆਪਾਂ ਪੂਰੇ ਔਰ ਆਪਣੇ ਜਿਹੜੇ ਰੁਕੇ ਹੋਏ ਵਿਕਾਸ ਕੰਮ ਨੇ ਉਹਨਾਂ ਨੂੰ ਲੈ ਕੇ ਜਿਹੜਾ ਇਹ ਲੋਕ ਮੌਕਾ ਦਿੰਦੇ ਨੇ। ਫਿਰ ਇੱਥੇ ਹੁਣ ਅੱਜ ਸੁਜਾਨਪੁਰ ਦੀ ਗੱਲ ਮੈਂ ਕਰਨ ਲੱਗਾ, ਵੱਡੀ ਗੱਲ ਇਹ ਆ ਵੀ ਇੱਥੇ ਬੱਸ ਸਟੈਂਡ ਜਿਹੜਾ ਬੜੀ ਪੁਰਾਣੇ ਸਮੇਂ ਤੋਂ ਮੰਗ ਚੱਲਦੀ ਹੈ, ਪਰ ਦੁੱਖ ਦੀ ਗੱਲ ਹੈ ਉਹ ਨਹੀਂ ਪੂਰਾ ਹੋ ਸਕਿਆ। ਜੇ ਫਾਟਕ ਆ ਰਾਹ ਦੇ ਵਿੱਚ ਫਲਾਈਓਵਰ ਹੈ ਇੱਕ ਬੜਾ ਜ਼ਰੂਰੀ ਆ। ਤੇ ਸੋ ਕਹਿਣ ਦਾ ਭਾਵ ਐਸੀਆਂ ਛੋਟੀਆਂ ਛੋਟੀਆਂ ਜ਼ਰੂਰਤਾਂ ਵਾਲੇ ਜਿਹੜੇ ਕੰਮ ਨੇ, ਮੈਂ ਤੇ ਹੈਰਾਨ ਇਸ ਗੱਲ ਤੋਂ ਆ ਵੀ ਐਮਪੀ ਵੀ ਰਹਿ ਪਏ, ਐਮਐਲਏ ਵੀ ਰਹਿ ਪਏ, ਇਹੋ ਜਿਹੀਆਂ ਜ਼ਰੂਰਤਾਂ ਪੂਰੀਆਂ ਕਿਉਂ ਨਹੀਂ ਹੋ ਸਕਦੀਆਂ? ਸੋ ਇਹਨਾਂ ਜ਼ਰੂਰਤਾਂ ਤੇ ਪਹਿਲ ਕਦਮੀ ਤੇ ਕੰਮ ਕਰੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਤੇ ਗੱਲ ਰੱਖਣੀ, ਇੱਕ ਕੰਮ ਕਰਾਉਣਾ, ਜ਼ਮੀਨ ਅਸਮਾਨ ਦਾ ਫਰਕ। ਕੰਮ ਜਿਹੜਾ ਵੀ ਕਰਾਉਣਾ ਉਹਦੇ ਮਗਰ ਕਹਿਣ ਕਹਿਣ ਦਾ ਭਾਵ ਹੈ ਵੀ ਸਾਨੂੰ ਕੰਮ ਦੀ ਪੇਨ ਲੈਣੀ ਪੈਂਦੀ ਹੈ, ਤਦ ਜਾ ਕੇ ਤੁਹਾਡਾ ਕੰਮ ਜਿਹੜਾ। ਦੇਖੋ ਜੀ, ਇਹ ਬਾਰਡਰ ਏਰੀਆ ਬੈਲਟ, ਜਿੰਨਾ ਨਸ਼ਾ ਨਸ਼ਾ ਵਾ, ਨਸ਼ਾ ਕਿੱਥੋਂ ਰਿਹਾ ਪਾਕਿਸਤਾਨ। ਜਦੋਂ ਤੱਕ ਇਹਦੇ ਆਪਾਂ ਬਾਰਡਰ ਜਿਹੜੇ ਨੇ ਸੁਰੱਖਿਅਤ ਨਹੀਂ ਕਰਦੇ, ਉਦੋਂ ਤੱਕ ਇਹ ਕੰਮ ਜਿਹੜਾ ਵਧਣਾ। ਤੇ ਔਰ ਇਹੋ ਹੀ ਆਸ ਹੈ ਸਾਨੂੰ ਵੀ ਆਪਾਂ ਇਹਦਾ ਵੀ ਦਿੱਲੀ ਦੇ ਵਿੱਚ ਜਿਹੜਾ ਮੁੱਦਾ ਜਿਹੜਾ ਜੰਗੀ ਪੱਧਰ ਤੇ ਉਠਾਈਏ, ਤਾਂ ਜੋ ਕਿ ਸਾਡੇ ਬਾਰਡਰ ਜਿਹੜੇ ਨੇ ਉਹ ਸੇਫ ਹੋ ਸਕਣ। ਦੇਖੋ ਜੀ, ਮੈਂ ਮੈਂ ਦੱਸਣਾ ਚਾਹੁੰਦਾ, ਬਲੇ ਬਲੇਮ ਵਿਰੋਧੀਆਂ ਦੀ, ਤੁਸੀਂ ਅਸੀਂ ਵਿਰੋਧੀਆਂ ਬਾਰੇ ਪਰਵਾਹ ਨਹੀਂ ਕਰਦੇ। ਕਾਰਨ ਕੀ ਹੈ? ਵਿਰੋਧੀਆਂ ਦਾ ਕੰਮ ਹੀ ਆ ਬੋਲਣਾ। ਸੋ ਕਹਿਣ ਦਾ ਭਾਵ ਇਹ ਆ ਵੀ ਜੇ ਗਨਮੈਨ ਵਿਦਰਾਹ ਕਰਕੇ ਹੋਇਆ ਤੇ ਫਿਰ ਬਾਕੀ ਵੀ ਹੈਗੇ, ਉਹ ਉਹ ਘਰੇ ਕਿਉਂ ਛੱਡਤੇ, ਆਪਾਂ ਨਾਲ ਕਿਉਂ ਨਹੀਂ ਰੱਖੇ? ਮੈਂ ਕਹਿੰਦਾ ਚਾਹੇ ਇੱਕ ਵੀ ਆ, ਆਪਾਂ ਨੂੰ ਜੇ ਸਰਕਾਰ ਨੇ ਸਿਕਿਉਰਿਟੀ ਦਿੱਤੀ ਤੇ ਉਹਨੂੰ ਨਾਲ ਰੱਖੇ। ਸੋ ਕਹਿਣ ਦਾ ਭਾਵ ਇਹ ਨਾ ਹੋਵੇ ਵੀ ਜੇ ਕੋਈ ਗਲਤੀ ਸ਼ਰਾਰਤੀ ਅਨਸਰ ਕੋਈ ਕਰ ਗਏ ਨੇ ਜਾਂ ਉਹ ਬਲੇਮ ਆਪਾਂ ਸਰਕਾਰ ਤੇ ਲਾਈਏ, ਇਸ ਤਰ੍ਹਾਂ।